ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਖਾਲਸੇ ਦੀ ਧਰਤੀ ਸ਼੍ਰੀ ਅਨੰਦਪੁਰ ਸਾਹਿਬ, ਜਿੱਥੇ ਵੱਡੀਆਂ ਵੱਡੀਆਂ ਸਰਾਵਾਂ ਨੇ, ਵੱਡੇ ਵੱਡੇ ਰਹਿਣ ਬਸੇਰੇ ਨੇ, ਆਸਰੇ ਨੇ ਉਹਨਾਂ ਸੰਗਤਾਂ ਵਾਸਤੇ ਜੋ ਦੂਰੋਂ ਦੂਰੋਂ ਆਉਂਦੀਆਂ ਨੇ ਖਾਲਸੇ ਦੀ ਇਸ ਧਰਤੀ ਦੇ ਦਰਸ਼ਨ ਕਰਨ ਵਾਸਤੇ, ਇੱਥੇ ਨਤਮਸਤਕ ਹੋਣ ਵਾਸਤੇ। ਪਰ ਜੇਕਰ ਸਿੱਖ ਸੰਗਤਾਂ ਦੇ ਨਾਲ ਉਰੇ ਦੁਰਵਿਵਹਾਰ ਹੋਵੇ, ਉਹਨਾਂ ਨੂੰ ਰਹਿਣ ਵਾਸਤੇ ਜਗ੍ਹਾ ਨਾ ਦਿੱਤੀ ਜਾਵੇ, ਤਾਂ ਤੁਸੀਂ ਸੋਚੋ ਤੁਹਾਡੇ ਮਨ ਤੇ ਕੀ ਬੀਤੇਗੀ। ਜੀ ਹਾਂ, ਕੁਝ ਅਜਿਹਾ ਹੀ ਵਾਪਰਿਆ ਕੁਝ ਸਿੰਘਾਂ ਦੇ ਨਾਲ, ਜੋ ਇੱਕ ਪੂਰੇ ਜੱਥੇ ਦੇ ਨਾਲ, ਛੋਟੇ ਛੋਟੇ ਬੱਚਿਆਂ ਦੇ ਨਾਲ, ਬੀਬੀਆਂ ਦੇ ਨਾਲ ਖਾਲਸੇ ਦੀ ਧਰਤੀ ਤੇ ਦਰਸ਼ਨਾਂ ਵਾਸਤੇ ਗਏ ਸੀ, ਜਿਸ ਦੇ ਵਿੱਚ ਕੁਝ ਯੂਨਾਈਟਿਡ ਸਿੱਖ ਪਾਰਟੀ ਦੇ ਮੈਂਬਰ ਵੀ ਸਨ। ਉਹਨਾਂ ਨੇ ਜਦੋਂ ਜਾ ਕੇ ਜੱਥੇ ਦੇ ਨਾਲ ਕਮਰੇ ਦੀ ਡਿਮਾਂਡ ਕੀਤੀ, ਤਾਂ ਜਿਸ ਤਰੀਕੇ ਦੇ ਨਾਲ ਕੁਝ ਦਿਨ ਪਹਿਲਾਂ ਅਸੀਂ ਇੱਕ ਵੀਡੀਓ ਨਸ਼ਰ ਕੀਤੀ ਸੀ ਸ਼ੀਸ਼ਗੰਜ ਸਾਹਿਬ ਗੁਰਦੁਆਰੇ ਦੀ, ਜਿੱਥੇ ਪੰਜ ਸੌ ਰੁਪਇਆ ਮੰਗਿਆ ਜਾ ਰਿਹਾ ਸੀ ਕਮਰਾ ਦੇਣ ਵਾਸਤੇ, ਉਸੇ ਤਰ੍ਹਾਂ ਕੁਝ ਡਿਮਾਂਡਸ ਇਹਨਾਂ ਸਾਹਮਣੇ ਵੀ ਰੱਖੀਆਂ ਗਈਆਂ ਤੇ ਕਮਰਾ ਦੇਣ ਤੋਂ ਇਨਕਾਰ ਕਰ ਦਿੱਤਾ ਗਿਆ। ਆਖਿਰ ਇਸ ਸਾਰੇ ਮਸਲੇ ਉੱਤੇ ਕੀ ਕਿਹਾ ਸਿੰਘ ਨੇ, ਆਓ ਮਾਰਦੇ ਹਾਂ ਇੱਕ ਨਜ਼ਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਮੱਖਣ ਸਿੰਘ ਜੀ ਪਟਿਆਲਾ ਤੋਂ, ਪਟਿਆਲੇ ਤੋਂ। ਇੱਕ ਬਹੁਤ ਹੀ ਮੰਦਭਾਗੀ ਘਟਨਾ ਸਾਹਮਣੇ ਆਈ ਹੈ। ਖਾਲਸੇ ਦੀ ਜਨਮ ਭੂਮੀ ਅਨੰਦਪੁਰ ਸਾਹਿਬ ਦੇ ਵਿੱਚ ਗੁਰੂ ਕੀਆਂ ਸੰਗਤਾਂ ਦਰਸ਼ਨ ਦੀਦਾਰੇ ਕਰਨ ਲਈ ਗਈਆਂ ਸੀ। ਉੱਥੋਂ ਦੇ ਮਸੰਦਾਂ ਨੇ ਉਹਨਾਂ ਨੂੰ ਕਮਰਾ ਕਿਰਾਏ 'ਤੇ ਕਮਰਾ ਰਹਿਣ ਵਾਸਤੇ ਉੱਥੇ ਨਹੀਂ ਦਿੱਤਾ ਗਿਆ। ਉਹਨਾਂ ਨਾਲ ਬੱਚੇ ਸੀ ਜਿਨ੍ਹਾਂ ਨੇ ਤਕਰੀਬਨ ਰਾਤ ਨੂੰ ਬਾਹਰ ਬੱਚਿਆਂ ਨਾਲ ਰਾਤ ਬਾਹਰ ਗੁਜ਼ਾਰੀ ਹੈ। ਇਹ ਮਸੰਦ ਲੋਕ ਦੇਖੋ ਗੁਰੂ ਘਰਾਂ ਦੀ ਆਪਣੇ ਨਿੱਜੀ ਸਵਾਰਥਾਂ ਲਈ ਕਿੱਦਾਂ ਵਰਤੋਂ ਕਰ ਰਹੇ ਨੇ, ਜਦ ਕਿ ਗੁਰੂ ਨਿਸ਼ਾਨ ਸਾਹਿਬ, ਗੁਰੂ ਘਰ ਦਾ ਨਿਸ਼ਾਨ ਸਾਹਿਬ ਇਹ ਚੀਜ਼ ਦਾ ਪ੍ਰਤੀਕ ਹੈ। ਕੋਈ ਲੋੜਵੰਦ ਦੀਨ ਦੁਖੀਆ ਕਿਸੇ ਵੀ ਤਰ੍ਹਾਂ ਦਾ ਰਹਿਣ ਬਸੇਰਾ ਕਹਿੰਦੇ ਨੇ ਕਰਨਾ, ਰਾਤ ਦੀ ਰਾਤ ਗੁਜ਼ਾਰਨਾ, ਅੰਨ ਪਾਣੀ ਲਈ ਸਭ ਲਈ ਉੱਥੇ ਪ੍ਰਬੰਧ ਮਿਲੂਗਾ। ਇੱਥੇ ਗੁਰੂ ਘਰਾਂ ਦੇ ਵਿੱਚ ਗੁਰੂ ਦੇ ਸਿੱਖਾਂ ਨੂੰ ਹੀ ਰਹਿਣ ਲਈ ਜਗ੍ਹਾ ਨਹੀਂ ਮਿਲੀ। ਇਹ ਤੋਂ ਸਿੱਖ ਕੌਮ ਲਈ ਹੋਰ ਮੰਦਭਾਗੀ ਘਟਨਾ ਕੀ ਹੋ ਸਕਦੀ ਆ? ਇਕੱਲੇ ਇਸ ਗੁਰੂ ਘਰ ਦੀ ਨਹੀਂ, ਹਰ ਇੱਕ ਗੁਰੂ ਘਰ ਦੇ ਵਿੱਚ ਜੇਕਰ ਕੋਈ ਵੀ ਸਿੱਖ ਜਾ ਕੇ ਕਹੇ ਵੀ ਮੈਂ ਗੁਰੂ ਦਾ ਸਿੱਖ ਹਾਂ, ਵੀ ਮੈਨੂੰ ਇੱਥੇ ਕਮਰਾ ਕਿਰਾਏ 'ਤੇ ਦਿਓ, ਉਹਨੂੰ ਕਮਰਾ ਨਹੀਂ ਮਿਲੇਗਾ। ਜੇਕਰ ਉਹ ਜਾ ਕੇ ਇਹ ਗੱਲ ਕਹਿੰਦੇ ਵੀ ਮੈਂ ਕਿਸੇ ਲੀਡਰ ਦਾ ਬੰਦਾ, ਮੈਂ ਫਲਾਣੀ ਪਾਰਟੀ ਦਾ ਬੰਦਾ, ਤਾਂ ਉਹਨੂੰ ਜਦੀ ਕਮਰਾ ਕਿਰਾਏ 'ਤੇ ਮਿਲੂ। ਇਸ ਤੋਂ ਸਿੱਖ ਕੌਮ ਲਈ ਬੰਗਾਰ ਲਈ ਬੰਗਾਰ ਵਾਲੀ ਗੱਲ ਕੋਈ ਹੋ ਨਹੀਂ ਸਕਦੀ। ਅਤੇ ਇਹ ਆਉਣ ਵਾਲੀਆਂ ਪੀੜ੍ਹੀਆਂ ਲਈ ਦੇਖੋ ਆਪਾਂ ਕੀ ਸੰਦੇਸ਼ਾ ਛੱਡ ਕੇ ਜਾਵਾਂਗੇ। ਕੁਰਬਾਨੀਆਂ ਕਰਨ ਲਈ ਬਹੁਤ ਜ਼ਿਆਦਾ ਕੁਰਬਾਨੀਆਂ ਕਰਨੀਆਂ ਪੈਣਗੀਆਂ, ਤਾਂ ਜੇ ਅੱਜ ਵੀ ਸਮਾਂ ਨਾ ਸਾਂਭਿਆ, ਪੁੱਤ ਆਪਾਂ ਬਹੁਤ ਮਰਵਾ ਲਏ। ਜੇਕਰ ਹੋ ਸਕਦਾ ਕੌਮ ਆਪਣੇ ਮੌਲਿਕ ਅਧਿਕਾਰਾਂ ਦੀ ਸਹੀ ਵਰਤੋਂ ਕਰਦੇ ਹੋਏ ਇਹਨਾਂ ਮਸੰਦਾਂ ਨੂੰ ਗੁਰੂ ਘਰਾਂ ਦੇ ਵਿੱਚੋਂ ਲਾਹਿਆ ਜਾਵੇ, ਇਹਨਾਂ ਦੇ ਹੱਥਾਂ 'ਚੋਂ ਇਹ ਪ੍ਰਬੰਧ ਖੋਹੇ ਜਾਣ, ਤਾਂ ਕਿ ਕੌਮ ਨੂੰ ਸਿੱਧੇ ਰਾਹ ਪਾਇਆ ਜਾ ਸਕੇ। ਆਪਣੇ ਨਿੱਜੀ ਸਵਾਰਥਾਂ ਲਈ ਇਹ ਲੋਕ ਸਿਆਸੀ ਵਿੰਗਰ, ਸਿਆਸੀ ਚੀਜ਼ ਪਾਰਟੀਆਂ ਲਈ ਆਪਣਾ ਕਮਾਈ ਜਿਹੜੀ ਗੁਰੂ ਘਰਾਂ ਗੋਲਕ ਦੀ ਕਮਾਈ ਆ ਉਹ ਵਰਤ ਰਹੇ ਨੇ। ਅਤੇ ਕਹਿੰਦੇ ਨੇ ਉੱਥੇ ਜੋ ਰਹਿਣ ਬਸੇਰਾ ਵੀ ਹੋ ਹੁੰਦਾ ਹੈ, ਉੱਥੇ ਜੋ ਰਹਿਣ ਲਈ ਆਉਂਦਾ ਉਹਨੂੰ ਵੀ ਸਹੀ ਤਰੀਕੇ ਨਾਲ ਹੈਂਡਲ ਨਹੀਂ ਕੀਤਾ ਜਾਂਦਾ। ਹੁਣ ਇੱਕ ਪਿੱਛੇ ਵੀਡੀਓ ਵੀ ਆਈ ਸੀ, ਉਹਦੇ 'ਚੋਂ ਇੱਕ ਗੁਰਦੁਆਰੇ ਦਾ ਪ੍ਰਬੰਧਕ ਸਿੱਧੇ ਸ਼ਬਦਾਂ 'ਚ ਕਹਿ ਰਿਹਾ ਸੀ ਇੱਥੇ ਪੈਸੇ ਜਮ੍ਹਾਂ ਕਰੋ ਤਾਂ ਕਮਰਾ ਮਿਲੂਗਾ, ਨਹੀਂ ਮਿਲੂਗਾ ਨਹੀਂ। ਪੈਸੇ ਤਾਂ ਪਹਿਲਾਂ ਹੀ ਗੋਲਕਾਂ 'ਚ ਬਹੁਤ ਨੇ। ਹੁਣ ਐਸ ਜੀ ਪੀ ਸੀ ਦਾ ਪਿੱਛੇ ਦੇਖੋ ਕਿੱਡਾ ਵੱਡਾ ਬਜਟ ਆਇਆ, ਪਰ ਫਿਰ ਵੀ ਇਹਨਾਂ ਲੋਕਾਂ ਦੀ ਸ਼ਰਮ ਜਲ ਜੇ ਜਮਾਂ ਬਿਲਕੁਲ ਨਹੀਂ, ਕੌਮ ਦੇ ਕੌਮ ਘਾਤੀ ਹੋਏ ਬੈਠੇ ਨੇ, ਬਿਲਕੁਲ ਹੀ ਕੌਮ ਦੇ ਹੱਕਾਂ ਲਈ ਇਹਨਾਂ ਦੀ ਗੱਲ ਜਮਾਂ ਹੀ ਨਹੀਂ ਹੈ। ਜੇਕਰ ਕੌਮ ਚਾਹੁੰਦੀ ਹੈ ਕੁਛ ਕੌਮ ਦਾ ਭਲਾ ਕਰਨਾ ਤਾਂ ਇਹਨਾਂ ਮਸੰਦਾਂ ਨੂੰ ਗੁਰੂ ਘਰਾਂ ਦੇ ਵਿੱਚੋਂ ਹਟਾਇਆ ਜਾਵੇ। ਦਾਸ ਦੀ ਇਹੀ ਬੇਨਤੀ ਆ, ਨਹੀਂ ਆਉਣੇ ਵਾਲੇ ਸਮੇਂ ਦੇ ਵਿੱਚ ਆਉਣੇ ਵਾਲੀਆਂ ਪੀੜ੍ਹੀਆਂ ਨੂੰ ਆਪਾਂ ਮੂੰਹ ਦਿਖਾਉਣ ਜੋਗੇ ਨਹੀਂ ਰਹਾਂਗੇ, ਕਿਉਂਕਿ ਵੀ ਆਹ ਵੀ ਤੁਸੀਂ ਜਨਰੇਸ਼ਨ ਨੇ ਪੁਰਾਣੇ ਪੁਰਖਿਆਂ ਦਾ ਇਤਿਹਾਸ ਦੱਸੀ ਜਾਂਦੇ ਹਾਂ ਆਪਾਂ ਵੀ ਸਾਡੇ ਪੁਰਖਿਆਂ ਨੇ ਇਹ ਕਰਿਆ, ਸਾਡੇ ਪੁਰਖਿਆਂ ਨੇ ਉਹ ਕਰਿਆ। ਜੇਕਰ ਇਤਿਹਾਸ ਨੂੰ ਦੁਹਰਾਇਆ ਨਾ ਜਾਵੇ ਤਾਂ ਆਉਣੇ ਵਾਲੀਆਂ ਪੀੜ੍ਹੀਆਂ ਨੂੰ ਇਤਿਹਾਸ ਝੂਠਾ ਲੱਗੂਗਾ। ਜਿਵੇਂ ਹੁਣ ਲਾ ਲਓ ਅੱਜ ਦੇ ਟਾਈਮ 'ਚ ਵੀ ਆਈ ਪੀ ਲੰਗਰ ਚੱਲਦਾ, ਬਾਬੇ ਸਪੈਸ਼ਲ ਬਹਿ ਕੇ ਲੰਗਰ ਛਕਦੇ ਨੇ। ਅਤੇ ਹੁਣ ਪੁਰਾਣੇ ਟਾਈਮ 'ਚ ਇੱਕ ਉਸ ਟਾਈਮ ਇਤਿਹਾਸ ਦੇ ਪੰਨਿਆਂ 'ਚ ਆਉਂਦਾ ਵੀ ਅਕਬਰ ਨੇ ਗੁਰੂ ਦੇ ਲੰਗਰ 'ਚ ਬਹਿ ਕੇ ਆਪ ਲੰਗਰ ਛਕਿਆ ਸੀ। ਕਾਰਨ ਕੀ ਤੀ ਵੀ ਇੱਕ ਰਜਵਾੜਾ ਸ਼ਾਹੀ ਹੁੰਦੇ ਹੋਏ ਵੀ ਤਾਨਾਸ਼ਾਹ ਰਾਜ ਤੀ, ਪਰ ਅੱਜ ਲੋਕਤੰਤਰ ਦੇ ਰਾਜ ਦੇ ਵਿੱਚ ਬਾਬੇ ਲੀਡਰ ਵੀ ਆਈ ਪੀ ਲੰਗਰ ਛਕਦੇ ਨੇ। ਜੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਇਹ ਗੱਲਾਂ ਦੱਸਾਂਗੇ ਆਪਾਂ ਵੀ ਗੁਰੂ ਸਾਹਿਬ ਨੇ ਔਕਣ ਸਾਹਿਬ, ਉਹ ਕਹਿਣਗੇ ਵੀ ਤੁਸੀਂ ਝੂਠ ਬੋਲਦੇ ਹੋ, ਵੀ ਅੱਜ ਦੇ ਲੀਡਰ ਤਾਂ ਕਰ ਨਹੀਂ ਰਹੇ। ਵੀ ਸਿੱਖੀਜ਼ਮ ਉਹ ਥੋੜ੍ਹੀ ਹੈ ਵੀ ਸਿਧਾਂਤ ਜੇ ਤਾਂ ਤੁਸੀਂ ਕਾਇਮ ਨਹੀਂ ਰੱਖ ਸਕੇ, ਆਉਣ ਵਾਲੇ ਟਾਈਮ ਦੇ ਵਿੱਚ ਇਤਿਹਾਸ 'ਤੇ ਮਿੱਟੀ ਪਈ ਜੇ ਪੈ ਜਾਣੀ ਆ, ਨਾ ਆਪਾਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਮੂੰਹ ਦਿਖਾਉਣ ਜੋਗੇ ਰਹਾਂਗੇ। ਹੋ ਸਕੇ ਤਾਂ ਖਾਲਸਾ ਜੀ ਬੇਨਤੀ ਇਹੀ ਆ ਵੀ ਇਹਨਾਂ ਮਸੰਦਾਂ ਤੋਂ ਆਪਣਾ ਗੁਰੂ ਘਰਾਂ ਨੂੰ ਆਜ਼ਾਦ ਕਰਾਇਆ ਜਾਵੇ, ਤਾਂ ਕਿ ਸਹੀ ਪ੍ਰਬੰਧ ਅਤੇ ਲੋਕ ਭਲਾਈ ਦੇ ਕੰਮਾਂ ਲਈ ਜੋ ਪੂੰਜੀ ਇਹ ਆਪਣੇ ਰਾਜਸੀ ਕੰਮਾਂ ਲਈ ਵਰਤਦੇ ਨੇ, ਉਹਨੂੰ ਸਹੀ ਕੰਮਾਂ 'ਤੇ ਲਾਇਆ ਜਾਵੇ। ਦਾਸ ਦੀ ਇੰਨੀ ਕੁ ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੰਦ ਕਰ ਗੱਬੂ।
ਗੁਰੂ ਪਿਆਰਿਓ, ਸਾਨੂੰ ਸ਼ਰਮ ਆਉਂਦੀ ਹੈ ਜਦੋਂ ਅਸੀਂ ਦੇਖਦੇ ਹਾਂ ਕਿ ਸਾਡੇ ਗੁਰੂ ਘਰ ਦੀਆਂ ਸਰਮੌਰ ਜਥੇਬੰਦੀਆਂ ਜਿਹੜੀਆਂ ਨੇ ਉਹ ਮੁੱਖ ਦਰਸ਼ਕ ਬਣ ਕੇ ਅਜਿਹਾ ਤਮਾਸ਼ਾ ਵੇਖਦੀਆਂ ਨੇ। ਗੁਰੂ ਘਰਾਂ ਦੇ ਵਿੱਚ ਅਗਰ ਵੱਡੀਆਂ ਵੱਡੀਆਂ ਧਰਮਸ਼ਾਲਾ ਬਣਾਈਆਂ ਗਈਆਂ ਨੇ ਤਾਂ ਉਹ ਸਿਰਫ ਇਸ ਕਰਕੇ ਕਿ ਰਾਹਗੀਰ ਜਿਹੜੇ ਦੂਰੋਂ ਨੇੜਿਓਂ ਆਉਂਦੇ ਨੇ ਉਹ ਉੱਥੇ ਰੁਕ ਸਕਣ, ਆਰਾਮ ਕਰ ਸਕਣ, ਲੰਗਰ ਪਾਣੀ ਛਕ ਸਕਣ ਤੇ ਜਿਹੜੀਆਂ ਸੰਗਤਾਂ ਦੂਰੋਂ ਨੇੜਿਓਂ ਆਉਂਦੀਆਂ ਨੇ ਇਤਿਹਾਸਿਕ ਗੁਰੂ ਘਰਾਂ ਦੇ ਦਰਸ਼ਨਾਂ ਵਾਸਤੇ ਉਹਨਾਂ ਨੂੰ ਕਿਸੇ ਤਰ੍ਹਾਂ ਦਾ ਕੋਈ ਦੁੱਖ ਤਕਲੀਫ ਨਾ ਹੋਵੇ, ਆਰਾਮ ਦੇ ਨਾਲ ਉਹ ਦਰਸ਼ਨ ਕਰਕੇ ਜਾ ਸਕਣ। ਪਰ ਇਹਨਾਂ ਗੁਰੂ ਘਰਾਂ ਦੇ ਠੇਕੇਦਾਰਾਂ ਨੇ ਇਹਨਾਂ ਧਰਮਸ਼ਾਲਾਵਾਂ ਨੂੰ, ਇਹਨਾਂ ਸਰਾਹਾਂ ਨੂੰ ਵੀ ਹੋਟਲ ਬਣਾ ਦਿੱਤਾ ਹੈ। ਹੋਟਲਾਂ ਵਾਂਗ ਪੈਸੇ ਮੰਗਦੇ ਨੇ ਇਹਨਾਂ 'ਚ ਰਹਿਣ ਵਾਸਤੇ ਤੇ ਆਮ ਸਿੱਖਾਂ ਵਾਸਤੇ ਇਹ ਬੰਦ ਹੁੰਦੀਆਂ ਨੇ। ਪਰ ਜੇਕਰ ਕੋਈ ਰਸੂਖਦਾਰ ਆ ਜਾਵੇ, ਕੋਈ ਪੋਲੀਟੀਕਲ ਲੀਡਰ ਆ ਜਾਵੇ ਤਾਂ ਉਹਨਾਂ ਵਾਸਤੇ ਸਾਰੇ ਦੇ ਸਾਰੇ ਕਮਰੇ ਝਟਪਟ ਖੁੱਲ੍ਹ ਜਾਂਦੇ ਨੇ। ਬਹੁਤ ਮਿੰਨਤਾਂ ਤੋਂ ਬਾਅਦ ਇੱਕ ਕਮਰਾ ਖੋਲ੍ਹ ਕੇ ਦਿੱਤਾ ਗਿਆ ਤੇ ਉਸ ਵੇਲੇ ਸਿੰਘ ਨੇ ਕੀ ਕਿਹਾ, ਆਓ ਉਸ ਤੇ ਵੀ ਇੱਕ ਨਜ਼ਰ ਮਾਰਦੇ ਹਾਂ।
ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਵਾਹ ਸਾਧ ਸੰਗਤ ਜੀ, ਬੇਨਤੀ ਹੈ ਜੀ, ਅਸੀਂ ਰਾਤ ਸੰਗਤ ਲੈ ਕੇ ਆਏ ਸੀਗੇ। ਅਸੀਂ ਆਪਣਾ ਇੱਥੇ ਸਾਨੂੰ ਕਮਰਾ ਰਹਿਣ ਨੂੰ ਨਹੀਂ ਮਿਲਿਆ। ਸਾਡੇ ਕੋਲ ਸੰਗਤ ਦੇ ਬੱਚੇ, ਛੋਟੇ ਬੱਚੇ ਸੀਗੇ, ਪਰ ਅਸੀਂ ਬਹੁਤ ਸੰਘਰਸ਼ ਕੀਤਾ ਤਾਂ ਇਹਨਾਂ ਨੇ ਸਾਨੂੰ ਦਿੱਤਾ, ਆਹ ਹਾਲ ਦਿੱਤਾ ਜੀ। ਪਹਿਲਾਂ ਤਾਂ ਕਹਿੰਦੇ ਹੈ ਨਹੀਂ, ਹੁਣ ਦੇਖੋ ਜੀ ਆਹ ਹਾਲ ਇਹਨਾਂ ਨੇ ਫਿਰ ਦਿੱਤਾ। ਇਹ ਹਾਲ ਕਿੱਥੋਂ ਆ ਗਿਆ? ਆਹ ਦੇਖੋ ਜੀ, ਇਹ ਪਹਿਲਾਂ ਕਹਿੰਦੇ ਸੀ ਹਾਲ ਹੈ ਨਹੀਂ, ਬਿਲਕੁਲ ਜਵਾਬ ਦਿੱਤਾ ਸੀਗਾ। ਛੋਟੇ ਛੋਟੇ ਬੱਚੇ ਸੀਗੇ, ਸਾਡਾ ਬੰਦਾ ਜਿਹੜਾ ਸ਼੍ਰੋਮਣੀ ਕਮੇਟੀ ਦਾ ਸੀਗਾ, ਸਾਡੇ ਹੱਥੋਂ ਪਾਈ ਪਿਆ ਜੀ, ਸਾਡਾ ਫੋਨ ਤੱਕ ਖੋਹਿਆ ਉਹਨੇ। ਆਹ ਦੇਖੋ ਜੀ, ਇਹ ਇਹ ਪਹਿਲਾਂ ਤਾਂ ਕਹਿੰਦੇ ਬਿਲਕੁਲ ਹੈ ਨਹੀਂ, ਹੁਣ ਇਹਨਾਂ ਨੇ ਕਿੱਥੋਂ ਆ ਗਿਆ ਕਮਰਾ? ਇਹ ਕਿਉਂ ਆ ਗਿਆ ਹਾਲ? ਪਹਿਲਾਂ ਦੱਸੋ ਜੀ। ਇੰਨਾ ਬੱਚੇ, ਛੋਟੇ ਬੱਚੇ ਸੀਗੇ, ਕਹਿੰਦਾ ਜਿੱਥੇ ਮਰਜ਼ੀ ਲੈ ਕੇ ਜਾਓ, ਸਾਡੇ ਕੋਲ ਹੈ ਨਹੀਂ। ਦੱਸੋ ਜੀ, ਇਹ ਸਾਰੇ ਜੰਦਰੇ ਲੱਗੇ ਪਏ ਆ, ਸਭ ਖੁੱਲ੍ਹੇ ਹੁੰਦੇ ਆ ਤੇ ਇਹ ਲੋਕਾਂ ਨੂੰ ਹੈਰਾਨ ਕਰਦੇ ਆ, ਇਹ ਲੋਕਾਂ ਨੂੰ ਹੈਰਾਨ ਕਰਦੇ ਆ ਜੀ। ਦੇਖੋ ਹੁਣ ਇਹ ਹਾਲ ਹੈ, ਆਹ ਹਾਲ ਸ- ਸੰਗਤ ਦਰਸ਼ਨ ਕਰਨ ਗਈ ਵੀ ਹੈ, ਸੰਗਤ ਮੱਥਾ ਟੇਕਣ ਗਈ ਵੀ ਹੈ, ਸੰਗਤ ਬਾਕੀ ਸੰਗਤ। ਆਹ ਦੇਖੋ ਜੀ, ਇਹ ਸ- ਆਹ ਰਸੀਦ ਹੈ, ਇਹ ਰਾਤੀ ਰਸੀਦ ਦਿੱਤੀ ਇਹਨਾਂ ਨੇ। ਤੇ ਆਹ ਦੇਖੋ, ਆਹ ਜੰਦਰਾ ਜੀ, ਆਹ ਇੱਕ ਸੌ ਬਾਨਵੇਂ ਨੰਬਰ ਕਮਰਾ, ਇੱਕ ਸੌ ਬਾਨਵੇਂ ਨੰਬਰ। ਬਹੁਤ ਬੁਰਾ ਹਾਲ ਹੈ ਸ਼੍ਰੋਮਣੀ ਕਮੇਟੀ ਦਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਹੁਣ ਤੁਸੀਂ ਆਪ ਸੋਚ ਲਵੋ ਕਿ ਅਸੀਂ ਕਿੱਥੇ ਖੜੇ ਹਾਂ, ਸਾਡੇ ਗੁਰੂ ਘਰਾਂ ਦੀਆਂ ਪ੍ਰਬੰਧਕ ਕਮੇਟੀਆਂ ਕਿੱਥੇ ਖੜੀਆਂ ਨੇ, ਸਾਡੇ ਗੁਰੂ ਘਰਾਂ ਦੇ ਜਥੇਦਾਰ ਕੀ ਕਰਦੇ ਪਏ ਨੇ, ਪ੍ਰਧਾਨ ਕੀ ਕਰਦੇ ਪਏ ਨੇ। ਕਿਉਂਕਿ ਜੇਕਰ ਐਸਜੀਪੀਸੀ ਦੇ ਅਧੀਨ ਆਂਦੇ ਗੁਰੂ ਘਰਾਂ ਦਾ ਇੰਨਾ ਮਾੜਾ ਹਾਲ ਹੈ ਤਾਂ ਤੁਸੀਂ ਸੋਚ ਸਕਦੇ ਹੋ ਕਿ ਪ੍ਰਾਈਵੇਟ ਅਦਾਰਿਆਂ ਦੇ ਵਿੱਚ ਫਿਰ ਕੀ ਹਾਲ ਹੋਵੇਗਾ। ਕਿਉਂਕਿ ਆਏ ਦਿਨ ਗੁਰੂ ਦੀ ਗੋਲਕ ਦੇ ਵਿੱਚੋਂ ਵੱਡੀਆਂ ਵੱਡੀਆਂ ਇਮਾਰਤਾਂ ਉਸਾਰੀਆਂ ਜਾਂਦੀਆਂ ਨੇ, ਵੱਡੀਆਂ ਵੱਡੀਆਂ ਧਰਮਸ਼ਾਲਾ, ਵੱਡੀਆਂ ਵੱਡੀਆਂ ਸਰਾਹਾਂ ਬਣਾਈਆਂ ਜਾਂਦੀਆਂ ਨੇ, ਲੋਕਾਂ ਦੇ ਰਹਿਣ ਬਸੇਰੇ ਵਾਸਤੇ ਸਥਾਨ ਉਲੀਕੇ ਜਾਂਦੇ ਨੇ, ਬਣਾਏ ਜਾਂਦੇ ਨੇ, ਪਰ ਹੌਲੀ ਹੌਲੀ ਕਰਕੇ ਉਹ ਹੋਟਲਾਂ ਵਾਂਗ ਹੀ ਸਟੈਬਲਿਸ਼ਡ ਕਰ ਦਿੱਤੇ ਜਾਂਦੇ ਨੇ। ਅਜਿਹੇ ਇਤਿਹਾਸਿਕ ਗੁਰੂ ਘਰ ਜਿੱਥੇ ਵੱਡੀਆਂ ਵੱਡੀਆਂ ਸਰਾਹਾਂ ਨੇ ਬਣੀਆਂ ਹੋਈਆਂ ਲੋਕਾਂ ਦੇ ਰਹਿਣ ਬਸੇਰੇ ਵਾਸਤੇ, ਤੇ ਜੇਕਰ ਕਮਰੇ ਖਾਲੀ ਵੀ ਹੋਣ ਤੇ ਸਿੱਖ ਸੰਗਤ ਨੂੰ ਜਾਂ ਆਵਾਮ ਨੂੰ ਰਹਿਣ ਵਾਸਤੇ ਨਾ ਦਿੱਤੇ ਜਾਣ ਤਾਂ ਕੀ ਐਕਸ਼ਨ ਲੈਣਾ ਚਾਹੀਦਾ ਜਾਂ ਆਵਾਮ ਨੂੰ ਉਸੇ ਵੇਲੇ ਮੌਕੇ ਦੇ ਉੱਤੇ ਕੀ ਕਰਨਾ ਚਾਹੀਦਾ ਹੈ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।